ਮਿਰਿਆ ਵਾਲੀ ਜਨ ਦੇਖਣਾ ਹਾਂ ਹਾਂ ਬਾਹਲੀ ਗੱਲ ਸਵਾਰੇ ਸਵਾਲ ਜਾ ਜੇ ਪੂਰੇ ਲੈ ਇੱਥੋਂ ਸੀ ਟੱਪੇ ਉੱਤੇ ਚੜੇ ਗੱਡੀ ਪੁੱਚੋ ਮੰਡੀ ਪੁੱਚੋ ਮੰਡੀ ਰੇਲ ਗੱਡੀ ਅੱਛਾ 3 ਵਜੇ ਹੁੰਦੀ ਹੁੰਦੀ ਗੰਡੇ ਦੇ ਪਕੌੜੇ ਗੰਡੇ ਦੇ ਪਕੌੜੇ ਇਹ ਇਹ ਹੀ ਪਕੌੜੇ ਅੱਛਾ ਠੀਕ ਹੈ ਇਹ ਜਿੰਨਾ ਪੈਸੇ ਵਾਲੇ ਉੰਨੇ ਨੂੰ ਬੰਦ ਭੁੱਖ ਬਸੀ ਠੀਕ ਹੈ ਜੀ ਵੀ ਹੋਰ ਵੀ ਹੋਰ ਵੀ ਹੋਰ ਵੀ ਭੋਜਨ ਉੱਥੇ ਭੋਜਨ ਇੱਥੇ ਵੀ ਆ ਹਾਂਜੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾ ਤੇ ਅੱਜ ਅਸੀਂ ਖੜੇ ਆ ਇਸ ਵਕਤ ਢਿੱਲਮਾਲੇ ਨਾਲੇ ਦੇ ਉੱਪਰ ਕਹਿ ਦਿੰਨੇ ਆ ਭਾਈ ਇਸ ਪਾਸੇ ਜਗ੍ਹਾ ਜ਼ਿਆਦਾਤਰ ਸੁੰਨਾ ਯਾਰਸਤਾ ਹੀ ਹੁੰਦਾ ਯਾਰਸਤਾ ਤੇ ਪਸ਼ੂ ਟੁੱਕਰ ਵਾਲਾ ਬੰਦਾ ਜ਼ਿਆਦਾਤਰ ਇੱਧਰ ਆਉਂਦਾ ਰਹਿੰਦਾ ਮਿਹਨਤੀ ਜਿਹੜੇ ਹੁੰਦੇ ਨਾ ਕੰਮ ਇਹ ਲੋਕ ਉਹ ਇੱਧਰ ਨੂੰ ਜ਼ਿਆਦਾਤਰ ਆਉਂਦੇ ਰਹਿੰਦੇ ਨੇ ਤੇ ਇਸ ਵਕਤ ਮੈਨੂੰ ਮਿਲਿਆ ਨੇ ਇਥੇ ਬਾਪੂ ਹੋਣੀ ਗੱਲਾਂ ਬਾਤਾਂ ਕਰਦੇ ਨਾਲ ਬਹੁਤ ਘੈਂਟ ਘੈਂਟ ਗੱਲਾਂ ਬਾਤਾਂ ਕਰਦੇ ਨੇ ਇਹ ਤੇ ਪਹਿਲਾਂ ਆਪਾਂ ਨਾਂ ਪੁੱਛ ਲਈ ਬਾਪੂ ਹੀ ਨਾਂ ਕੀ ਔਡਾ ਜੀ ਕੁੰਡਾ ਸਿੰਘ ਕੁੰਡਾ ਸਿੰਘ ਤੇ ਕਿੰਨਾ ਟਾਈਮ ਆ ਗਿਆ ਸ਼ਤਾਰਤ ਕਰ ਹੋਇਆ 7-8 ਸਾਲ ਹੋ ਗਏ ਹਨ ਤੇ ਕਿਵੇਂ ਚੱਲ ਰਿਹਾ ਕਾਰੋਬਾਰ ਫਿਰ ਅੱਜ ਕੱਲ ਕਾਰੋਬਾਰ ਠੀਕ ਹੈ ਜੀ ਬਹੁਤ ਵਧੀਆ ਜਿਵੇਂ ਹੁਣ ਤੁਹਾਨੂੰ ਪਤਾ ਬਾਪੂ ਤੁਸੀਂ ਇਸ ਕਾਰੋਬਾਰ ਦੇ ਵਿੱਚ ਪਏ ਹੋਏ ਹੋ ਹਨ ਤੇ ਕਿਹੜੇ ਮਾਲ ਦੀ ਡਿਮਾਂਡ ਜਿਹੜੀ ਰਹਿੰਦੀ ਜ਼ਿਆਦਾਤਰ ਹੁਣ ਲਮਾਰਤਾ ਜੀ ਹੁਣ ਕਾਲੇ ਦੀ ਵੱਧਾ ਕਾਲੇ ਦੀ ਵੱਧਾ ਮੰਡੀਆਂ ਤੇ ਤੁਸੀਂ ਜਾਣਦੇ ਹੋ ਹਾਂ ਜੀ ਤੇ ਜਦੋਂ ਫਿਰ ਬਾਪੂ ਮੰਨ ਕੇ ਚੱਲ ਪੋ ਕਈ ਵਾਰ ਕੀ ਹੁੰਦਾ ਜਿਵੇਂ ਪਸ਼ੂ ਟੁੱਕਰ ਜਿਹੜਾ ਬੰਦਾ ਰੱਖਦਾ ਉਹਨੂੰ ਜ਼ਿਆਦਾਤਰ ਨੌਲੇਜ ਵੀ ਹੁੰਦੀ ਆ ਕਈ ਵਾਰ ਜਿਵੇਂ ਹੁਣ ਪਸ਼ੂ ਟੁੱਕਰ ਦੇ ਇੱਕ ਵੀ ਦਰਦ ਦਾ ਕੁੱਟ ਖੜਿਆ ਜਾਂ ਕੁਝ ਹੋਰ ਇਦਾਂ ਦਾ ਕੋਈ ਵੀਰ ਕੋਈ ਹੁੰਦਾ ਉਹਦਾ ਫਿਰ ਜਿਹੜਾ ਲਾਜ ਤੁਸੀਂ ਆਪ ਕਰਦੇ ਹੋ ਜਾਂ ਫਿਰ ਕੋਈ ਮੰਨ ਲਓ ਬਾਹਰੋਂ ਅੰਦਰੋਂ ਕਰਾਉਣੇ ਹੁੰਦੇ ਆ ਜੀ ਪਹਿਲੀ ਗੱਲ ਤਾਂ ਅਸੀਂ ਆਪ ਹੀ ਕਰ ਲੈਨੇ ਆ ਅੱਛਾ ਆਪ ਕਰ ਲੈਨੇ ਆ ਜਰਦਾ ਹੁਣ ਲੱਗ ਗਿਆ ਜਰਦਾ ਮਲੋ ਹਾਂਜੀ ਤੇ ਪਊਏ ਚ ਪਾ ਲੋ ਆ ਹਲਾਲ ਉਹਦੇ ਮੂੰਹ ਚ ਪਾ ਦੰ ਠੀਕ ਹੈ ਠੀਕ ਹੈ ਜਰਦਾ ਫਿਰ ਕਾਚ ਮਲਾਉਨੇ ਹੋ ਤੁਸੀਂ ਦੁੱਧ ਚ ਦੁੱਧ ਦੇ ਚ ਮਲਾ ਮੁੰਝ ਵਾਲੇ ਠੀਕ ਹੈ ਠੀਕ ਹੈ ਉਹਦੇ ਨਾਲ ਫਿਰ ਜਿਹੜਾ ਦਰਦ ਆ ਉਹ ਚੱਕਿਆ ਜਾਊ ਹਾਂਜੀ ਲੈ ਵੀ ਮਿੱਤਰੋ ਤੁਹਾਡੇ ਲਈ ਇੱਕ ਨਵੀਂ ਗੱਲ ਤੇ ਖਾਸ ਕਰਕੇ ਮੇਰੇ ਲਈ ਵੀ ਇਹ ਗੱਲ ਨਵੀਂ ਹੋਈ ਆ ਵੀ ਜੇ ਕਿਸੇ ਪਸ਼ੂ ਦੇ ਦਰਦ ਹੁੰਦਾ ਹੋਵੇ ਖਾਸ ਕਰਕੇ ਇਹਨਾਂ ਦੇ ਇਹਨਾਂ ਦੀ ਹੁੰਦਾ ਨਾ ਬਾਪੂ ਯਾਰ ਤਰ ਤਾ ਵੀ ਜੇ ਕਿਸੇ ਬੱਕਰੀ ਦੇ ਦਰਦ ਹੁੰਦਾ ਹੋਵੇ ਕਹਿੰਦੇ ਵੀ ਉਹਦੇ ਲਈ ਖਾਸ ਕਰਕੇ ਦੁੱਧ ਦੇ ਵਿੱਚ ਜਿਹੜਾ ਆਮ ਤੌਰ ਤੇ ਲੋਕ ਜਿਹੜੇ ਜਰਦਾ ਵਗੈਰਾ ਲਾਉਂਦੇ ਆ ਤਮਾਕੂ ਜਿਵੇਂ ਆਪਾਂ ਬੋਲ ਦਿੰਨੇ ਆ ਨਾ ਤਬਾਕੂ ਨੂੰ ਕਹਿੰਦੇ ਮਲਕੇ ਜਿਵੇਂ ਉਸ ਤਰ੍ਹਾਂ ਤੇ ਉਹਨੂੰ ਦੁੱਧ ਦੇ ਵਿੱਚ ਪਾਉਣਾ ਇੱਕ ਛੋਟਾ ਜਿਹਾ ਕੰਮ ਪਉ ਆਦੀ ਕੁਝ ਵੀ ਤੁਸੀਂ ਲੈ ਲਓ ਭਾਂਡਾ ਤੇ ਉਹਦੇ ਨਾਲ ਫਿਰ ਜਿਹੜਾ ਉਹਨੂੰ ਪਿਆਦੋ ਤੇ ਕਹਿੰਦੇ ਦਰਦ ਜਿਹੜਾ ਕਿੰਨੇ ਸਮੇਂ ਚ ਬਾਪੂ ਠੀਕ ਹੋ ਜਾਂਦਾ ਫਿਰ ਇਹ 20 ਮਿੰਟਾਂ ਕੀ 20 ਮਿੰਟਾਂ ਚ ਹੋ ਜਾਂਦਾ ਕਦੇ ਫਿਰ ਬਾਪੂ ਪਹਿਲਾਂ ਜਦੋਂ ਤੁਸੀਂ ਨਵੀਂ ਉਮਰ ਦੇ ਮੁੰਡੇ ਸੀ ਜਦੋਂ ਉਦੋਂ ਕਦੇ ਆਇਆ ਨਹੀਂ ਲੱਗਾ ਵੀ ਆਪਾਂ ਵੀ ਕੋਈ ਐਦਾਂ ਦਾ ਕੰਮ ਕੋਈ ਹੋਰ ਕਰਨਾ ਜਾਂ ਇਹ 'ਚ ਮਜ਼ਦੂਰੀ ਸੀ ਜਾਂ ਕਿਵੇਂ ਆਉਣਾ ਪੈ ਗਿਆ ਇੱਧਰ ਮਜ਼ਦੂਰੀ ਤਾਂ ਹੁਣ ਪਾਈ ਪਹਿਲਾਂ ਪੱਲੇਦਾਰੀ ਕਰਦੇ ਸੀ ਸਾਢੀ ਕਰਦੇ ਸੀ ਠੀਕ ਹੈ ਉਹਦਾ ਹੁਣ ਸਮਾਂ ਦੇ ਰਿਹਾ ਚਾਰ ਪਸ਼ੂਆ ਲਈ ਫਿਰਦੇ ਬਸ ਟਾਈਮ ਪਾਸ ਹੋ ਜਾਂਦਾ ਠੀਕ ਹੈ ਹਾਂ ਜੀ ਤੇ ਮੰਨ ਲਓ ਵੀ ਵਧੀਆ ਜਿਹੜਾ ਕਾਰੋਬਾਰ ਨੂੰ ਚੱਲ ਰਿਹਾ ਹਾਂ ਜਿਹੜੇ ਹੁਣ ਦੇ ਮੁੰਡੇ ਨੇ ਮੁੰਡੇ ਵੀ ਨੇ ਵਿੱਚ ਕੁੜੀਆਂ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਕਹਿੰਦੇ ਆ ਵੀ ਆਈਲਰਸ ਕਰਕੇ ਬਾਹਰ ਜਾਣਾ ਉਹਨਾਂ ਦੇ ਲਈ ਕੋਈ ਸਨੇਹਾ ਕੋਈ ਇਹ ਜਿਹਾ ਬਪੂ ਜਿਵੇਂ ਹੁਣ ਤੁਸੀਂ ਵੀ ਕਾਰੋਬਾਰ ਕਰਦੇ ਹੋ ਹਾਂ ਹਾਂ ਘਰ ਪਰਿਵਾਰ ਆਪਣਾ ਇੱਧਰ ਵੀ ਤੁਰੀ ਜਾਂਦਾ ਨਾ ਤੁਸੀਂ ਵੀ ਬਿਲੇ ਟਾਈਮ ਟਪਾਏ ਨੇ ਉਸ ਤਰ੍ਹਾਂ ਤੇ ਉਹਨਾਂ ਵਾਸਤੇ ਸਨੇਹੇ ਉਹਨਾਂ ਵਾਸਤੇ ਕਿਵੇਂ ਜਿਵੇਂ ਹੁਣ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ ਉਹਨਾਂ ਨੇ ਹੁਣ ਸਾਰਿਆਂ ਨੇ ਇੱਕੋ ਹੀ ਅੱਖ ਰੱਖ ਰਹੀ ਆ ਵੀ ਮੈਂ ਤਾਂ ਬਾਹਰ ਜਾਣਾ ਬਾਰੀ ਦਾ ਕੱਕਾ ਪਤਾ ਕੀ ਹੈ ਹਾਂਜੀ ਇਹ ਜਿੰਨਾ ਪੈਸੇ ਵਾਲੇ ਉਹਨੇ ਨੂੰ ਵੱਧ ਭੁੱਖ ਬਸੀ ਠੀਕ ਹੈ ਜੀ ਵੀ ਹੋਰ ਵੀ ਹੋਰ ਵੀ ਹੋਰ ਵੀ ਭੋਜਨ ਉੱਥੇ ਭੋਜਨ ਇੱਥੇ ਵੀ ਹੈ ਬਿਲਕੁਲ ਉੱਥੇ ਬਾਹਰ ਗਈ ਨਾ ਹੱਡੀਆਂ ਵੀ ਨਹੀਂ ਉਹਨਾਂ ਇੱਥੇ ਜੇ ਮਰ ਗਿਆ ਆਪਣੇ ਘਰਾਂ ਚ ਹੱਡੀਆਂ ਆਪਣੇ ਪਿੰਡ ਚ ਫੂਕਤਾ ਦੇਊਗਾ ਬਿਲਕੁਲ ਬਿਲਕੁਲ ਹੁਣ ਜਿਵੇਂ ਆਪਾਂ ਜੇ ਗੱਲ ਕਰੀਏ ਜਿਵੇਂ ਹੁਣ ਕਈ ਹੁੰਦੇ ਨੇ ਧੀ ਪੁੱਤ ਇਸ ਤਰ੍ਹਾਂ ਦੇ ਜਿਹੜੇ ਬਾਹਰ ਨੂੰ ਚੱਲ ਜਾਂਦੇ ਆ ਪਰ ਕਹਿੰਦੇ ਅਸੀਂ ਮਾਂ ਪਿਓ ਨੂੰ ਪਿਆਰ ਕਰਦੇ ਆ ਹੂੰ ਪਰ ਗੱਲ ਇਹ ਹੈ ਵੀ ਜੇ ਹੁਣ ਮਾਪਿਓ ਨੂੰ ਅੱਧੀ ਰਾਤ ਨੂੰ ਵੇਲੇ ਕੇ ਵੇਲੇ ਕੋਈ ਲੋਡ ਪੈ ਜੇ ਤਾਂ ਕੀ ਗੱਲ ਹੋ ਪਹੁੰਚ ਜਾਣਗੇ ਬਿਲਕੁਲ ਨਹੀਂ ਆ ਸਕਦੇ ਬਿਲਕੁਲ ਨਹੀਂ ਆ ਸਕਦੇ ਵੀ ਉਸ ਤਰ੍ਹਾਂ ਦੀ ਗੱਲਬਾਤ ਕਰਦਾ ਥੋੜੇ ਵੀ ਜੇ ਕੋਈ ਲਾਣੇ ਵਿੱਚੋਂ ਜੇ ਕੋਈ ਜਵਾਕ ਬਾਹਰ ਜਾਂਦਾ ਹੁੰਦਾ ਤਾਂ ਫਿਰ ਉਹਨੂੰ ਤੁਸੀਂ ਕੀ ਸਨੇਹਾ ਦਿੰਨੇ ਹੁੰਨੇ ਹੋ ਤੁਹਾਡੇ ਗੈਰੀ ਜੀ ਕੋਈ ਹਾਂ ਜਿੱਦਾਂ ਕੋਈ ਗਿਆ ਨਹੀਂ ਹੈ ਠੀਕ ਹੈ ਜੋਰ ਸਿੰਘ ਗਏ ਹੋ ਕਿ ਜਾਊਗਾ ਤੇ ਬਾਪੂ ਫਿਰ ਕੋਈ ਵਿਆਹ ਲਈ ਕੋਈ ਨਿੱਗੀ ਜੀ ਯਾਦ ਤਾਜ਼ੀ ਕਰ ਜੇ ਵੀ ਤੇਰੇ ਵਿਆਹ ਵੇਲੇ ਟਾਈਮ ਦੀ ਗੱਲ ਸੀ ਅੱਛਾ ਮੇਰੇ ਵਹਿ ਵਾਲੇ ਹਾਂ ਨਿੱਕੀ ਜੀ ਗੱਲ ਹਾਂ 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 ਮੇਰੀ ਆਵਲੀ ਜਾਣੇ ਦੀ ਸੁਣਾਵਾ ਹਾਂ ਹਾਂ ਬਾਲੀ ਗੱਲ ਸਵਾਰੇ ਸਵਾਲ ਆ ਜਾਜੇ ਪੂਰੇ ਲੈ ਇੱਥੋਂ ਸੀ ਟੱਪੇਉਰ ਚੜੇ ਗੱਡੀ ਪੁੱਚੋ ਮੰਡੀ ਪੁੱਚੋ ਮੰਡੀ ਰੇਲ ਗੱਡੀ ਅੱਛਾ 3 ਵਜੇ ਆਉਂਦੀ ਹੁੰਦੀ ਅੱਛਾ ਨੇੜੇ ਜੇ ਨਵਾਜੋ ਬਾਈ ਜਦੋਂ ਉੱਥੇ ਟੇਸ਼ਨ ਤੇ ਉੱਤਰ ਗਏ ਹਾਂਜੀ ਉੱਥੇ ਮੂਰੀ ਆ ਗਈ ਟਰਾਲੀ ਅੱਛਾ ਜੀ ਕੁਝ ਦਾ ਟਰਾਲੀ ਚੜ ਗਏ ਕੁਝ ਕੱਚਾ ਰਾਹ ਸੀ ਪੈਦਲ ਟੱਪੇ ਅੱਛਾ ਹਾਂ ਜਦ ਜਾਣ ਗਈ ਬੱਲੇ ਬੱਲੇ ਜਾਣ ਆ ਗਈ ਜਾਣ ਆ ਗਈ ਅਕੇ ਵੀ ਰੋਟੀ ਜਨੂ ਕਾ ਜੀ ਇਹ ਕਿ ਕੀ ਗੰਡੇ ਤੇ ਪਕਾਉਂਦੇ ਗੰਡੇ ਤੇ ਪਕਾਉਂਦੇ ਐ ਇਹੇ ਜਿਹੇ ਪਕੌੜੇ ਅੱਛਾ ਠੀਕ ਹੈ ਠੀਕ ਹੈ ਆ ਖਾ ਲਈ ਜੀ ਹਾਂਜੀ ਅਕੇ ਵੀ ਚੜ ਕੇ ਮਰਾਤ ਨੂੰ ਰੋਟੀ ਵਧੀਆ ਜਿਹੜੀਆਂ ਠੀਕ ਹੈ ਜੀ ਕੀ ਬਣਾਈਏ ਹਾਂਜੀ ਅਕੇ ਜੀ ਪੇਠਾ ਬਣਾਓ ਅੱਛਾ ਜੀ ਬਾਜੀ ਵੱਟ ਤੋਂ ਵੱਟ ਜੋਰ ਲਾ ਕੇ ਪੇਠਾ ਖਵਾਤਾ ਹਾਂਜੀ ਵੱਜਿਆ ਯਾਕਾਰ ਹੋਗੀ ਅੱਛਾ ਐਨਾ ਕੀ ਕੁਛ ਹੁੰਦਾ ਸੀ ਮੋਸ ਸਹੀ ਕੁਛ ਹੁੰਦਾ अच्छा ਜਿਹੜਾ ਹੁੰਦਾ ਲੱਡੂ ਮਿੱਠਾ ਹਾਂਜੀ ਇੱਕ ਟਾ ਏਡੀਆਂ ਏਡੀਆਂ ਹੁੰਦੀਆਂ ਠਾਲੀਆਂ ਅੱਛਾ ਜੀ ਇੱਕ ਠਾਲੀ ਹਰ ਟਾ ਜਾਂਦਾ ਇੱਕ ਐਡਾ ਗਲਾਸ ਪਾਣੀ ਦਾ ਦਦਾ ਜਾਂਦਾ ਇੱਕ ਕੋਲੇ ਵਾਠਲੀ ਹੁੰਦੀ ਹਾਂਜੀ ਮਿੱਟੀ ਦੀ ਹਾਂਜੀ ਉਹ ਲੱਡੂ ਠਾਲੀ ਦੇ ਵਿੱਚ ਆਏ ਮਾਰਦੇਗੇ ਡਲਾਵਾਈ ਦਾ ਹੁੰਦਾ ਅੱਛਾ ਠੀਕ ਹੈ ਅੱਛਾ ਅਸੀਂ ਭੰਦੇ ਅਸੀਂ ਵੀ ਨਹੀਂ ਸੀ ਗੰਭਰੂ ਸੀ ਖਿੱਚੀ ਜਾਂਦੇ ਠੀਕ ਹੈ ਕੁਲ ਕਰਨ ਸੀ ਤੇ ਜਿਵੇਂ ਬਾਪੂ ਪਹਿਲਾਂ ਨਾਲ ਜਿਹੜੇ ਬੰਦੇ ਹੁੰਦੇ ਸੀ ਯਾਰ ਤਰ੍ਹਾਂ ਕਹਿੰਦੇ ਖਰਾਕ ਬੜੀ ਖੁੱਲੀ ਸੀ ਵਿੱਚ ਵਿੱਚ ਕਹਿੰਦੇ ਕਈਆਂ ਨੂੰ ਤਾਂ ਵੀ ਕੜਾ ਖਾਣਾ ਵੀ ਕਹਿੰਦੇ ਸੀ ਕਹਿੰਦੇ 2-2 3-3 ਕਿਲੋ ਬੰਦੇ ਕੜਾ ਖਾ ਜਾਂਦੇ ਜਾਂਦੇ ਸੀ ਹੈਨਾ ਖਾ ਜਾਂਦੇ ਓਦੋਂ ਦਾ ਕੋਈ ਤੁਹਾਡੇ ਨਾਲ ਦਾ ਕੋਈ ਬੰਦਾ ਹੈਗਾ ਸੀ ਸੱਪ ਕੋਈ ਇਹੋ ਜਿਹਾ ਹਜੇ ਹੈਗਾ ਹਜੇ ਹੈਗਾ ਖਾ ਜਾਂਦਾ ਉਹ ਕਹਿੰਦਾ ਮੈਨੂੰ ਕਿਲੋ ਕਿਉਂ ਵੀ ਖਾਜੋ ਯਾਰ ਪਹਿਲ ਕਮਾ ਲੈ ਬੰਦਾ ਇੱਦਾਂ ਹੀ ਹੈ ਤੇ ਹੁਣ ਨਾਲ ਨਾਲ ਆਪਾਂ ਦੂਜੇ ਬਾਪੂ ਨਾਲ ਵੀ ਗੱਲਬਾਤ ਸਾਂਝੀ ਕਰਦੇ ਮੈਂ ਕਿ ਮੈਂ ਉਹਨਾਂ ਦੇ ਵੀ ਲਾਉਣਾ ਹੁਣ ਨਾਲ ਨਾਲ ਤੇ ਹੈ ਹੇ ਬਾਪੂ ਸਤਿ ਸ਼੍ਰੀ ਅਕਾਲ ਤੇ ਐਂ ਦੱਸੋ ਪਹਿਲਾਂ ਵੀ ਨਾਮ ਕੀ ਹੈ ਤੁਹਾਡਾ ਨਾਮ ਦਰਸ਼ਨ ਸਿੰਘ ਦਰਸ਼ਨ ਸਿੰਘ ਦਰਸ਼ਨ ਸਿੰਘ ਬਾਪੂ ਦਾ ਨਾਂ ਤੇ ਬਾਪੂ ਨਾਲ ਇੱਕ ਗੱਲਬਾਤ ਕਰਦੇ ਆਂ ਪੁਰਾਣੀ ਯਾਦਗਾਰ ਸਾਂਝੀ ਕਰਾਂਗੇ ਬਾਪੂ ਜਿਹਨੂੰ ਤੁਹਾਡਾ ਵਿਆਹ ਹੋਇਆ ਦੇਖ ਦਿਖਾਈ ਹੋਈ ਸੀ ਕਾਈ ਮੜ ਤੇ ਐਂ ਮੜ ਤੇ ਤੇ ਚਾ ਚੂਜਾ ਹੈਗਾ ਸੀ ਉਦੋਂ ਕਿੰਨਾ ਚਾ ਜਿਵੇਂ ਹੁਣ ਦੇ ਮੁੰਡਿਆਂ ਨੂੰ ਹੁੰਦਾ ਵੀ ਵਿਆਹ ਕਰਾਉਣ ਦਾ ਬੜਾ ਚਾ ਉਹਦਾ ਕੋਈ ਚਾ ਨਹੀਂ ਉਹਦਾ ਕੋਈ ਚਾ ਨਹੀਂ ਸੀ ਤੇ ਕਿਵੇਂ ਜੇ ਮਹੌਲ ਰਿਹਾ ਜਦੋਂ ਮਨ ਲਓ ਪਹਿਲੀ ਵਾਰ ਦੇਖਿਆ ਕਿਵੇਂ ਜੇ ਲੱਗਿਆ ਬਹੂ ਨੂੰ ਮੇਰਾ ਤਾਂ ਭਾਈ ਵਿਆਹ ਹੋਣ ਗਿਆ ਸੀ ਅੱਛਾ ਤੇ ਉੱਥੇ ਉਹਨਾਂ ਦਾ ਹੋ ਗਿਆ ਸਾਡਾ ਗਣਾ ਉਹ ਕਹਿੰਦੇ ਇਹਨੂੰ ਵੀ ਤੋੜਦੇ ਆਪਾਂ ਅੱਛਾ ਨਹੀਂ ਤੋੜ ਆਈ ਹੋ ਗਿਆ ਨਹੀਂ ਹੋ ਗਿਆ ਤੇ ਬਾਪੂ ਹੁਣ ਕਾਰੋਬਾਰ ਫਿਰ ਨਾਲ ਇਹਦੇ ਹੋਰ ਕੀ ਕੀ ਚੱਲਦਾ ਮੁੰਡਾ ਵਸ ਦੇੜੀ ਤੇ ਪਰਾਂਦਾ ਅੱਛਾ ਦੋ ਮੁੰਡੇ ਮੇਰੇ ਪਰ ਗੱਡਾ ਠੀਕ ਹੈ ਜੀ ਹੋਊਗਾ ਦੋ ਮੁੰਡਿਆਂ ਕੰਮ ਕਰਦੇ ਅੱਛਾ ਦੋਨੇ ਮੰਨ ਲਓ ਇਹੀ ਕੰਮ ਕਰ ਰਹੇ ਜਿਹੜਾ ਕਰਦੇ ਆ ਵੀ ਆਮ ਤੌਰ ਤੇ ਜਿਹੜਾ ਆਪਣਾ ਕਹਿੰਦੇ ਵੀ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਚੱਲ ਰਿਹਾ ਤੇ ਬਾਪੂ ਜ਼ਿੰਦਗੀ 'ਚ ਕੋਈ ਦਿਨ ਐਸਾ ਹੋਵੇ ਜਿੱਦ ਤੇ ਤੁਸੀਂ ਬਹੁਤ ਜ਼ਿਆਦੇ ਹੱਸੇ ਹੋਮ ਮੁਸੇਰੇ ਵਾਰੀ ਚ ਜਾਂਦੇ ਆ ਨਹੀਂ ਫੇਰ ਵੀ ਕੋਈ ਗੱਲ ਐ ਸੀ ਕੋਈ ਯਾਦ ਤੁਹਾਡੀ ਤਾਜੀ ਅਸੀਂ ਲੇਬਰ ਚ ਬੜਾ ਆਸੇ ਜੀ ਠੀਕ ਐ ਕੋਈ ਗੱਲ ਐ ਜਿਹੜੀ ਯਾਦਗਾਰੀ ਕੋਈ ਤਾਜੀ ਉਹੋ ਜੀ ਹੋ ਜੇ ਕੋਈ ਓਏ ਹੁਣ ਕੋਈ ਨਹੀਂ ਯਾਦ ਕੋਈ ਛੁਟਕਲਾ ਸੁਣਾ ਦਿਓ ਕੋਈ ਛੁਟਕਲਾ ਨਹੀਂ ਨਹੀਂ ਕਿਹੜੀ ਗੱਲ ਜਿਹੜੀ ਹਾਂ ਬਾਪੂ ਜੀ ਜਿਹੜਾ ਇਹ ਕੰਮ ਚ ਕਿੰਨੇ ਸਾਲ ਹੋ ਗਏ ਫੇਰ ਚ ਸਾਨੂੰ 5-7 ਸਾਲ ਹੋ ਗਏ ਠੀਕ ਐ ਜੀ ਬਾਰੇ ਸਾਲ ਨੂੰ ਕੋਈ ਕਿੰਨਾ ਨਹੀਂ ਹੋ ਮੈਨੂੰ ਨਹੀਂ ਆਉਂਦਾ ਠੀਕ ਹੈ ਜੀ ਜਿਵੇਂ ਨਾ ਬਾਪੂ ਹੁਣ ਜਿਹੜੇ ਰੋਗ ਚੱਲੇ ਨੇ ਉਹਦੇ ਚ ਇੱਕ ਸੈਲਾਂ ਦਾ ਰੋਗ ਚੱਲਿਆ ਕਹਿੰਦੇ ਉਹਦੇ ਵਾਸਤੇ ਬੱਕਰੀ ਦਾ ਦੁੱਧ ਬਾੜਾ ਵਧੀਆ ਮੰਨਿਆ ਜਾਂਦਾ ਹਾਂ ਉਹ ਤੁਰਤ ਪੀਣਾ ਪੈਂਦਾ ਤੁਰਤ ਪੀਣਾ ਪੈਂਦਾ ਉਹ ਮੰਨ ਲਓ ਜਦੋਂ ਕਹਿੰਦਾ ਵੀ ਜਿਵੇਂ ਤੁਰਤ ਨਾਲ ਦੀ ਨਾਲ ਚਵਾ ਕੇ ਤੇ ਉਹ ਕੀ ਕਾਰਨ ਜਿਹੜਾ ਮੰਨ ਲਓ ਸੈਲਾਂ ਵਾਸਤੇ ਚੰਗਾ ਮੰਨਿਆ ਜਾਂਦਾ ਇਹ ਸੈਲਾਂ ਵਾਸਤੇ ਚੀਜ਼ ਕੁੱਲ ਖਾਂਦੀ ਹੈ ਕੁੱਲ ਚੀਜ਼ ਬੱਕਰੀ ਜਿਹੜੀ ਖਾਂਦੀ ਆ ਜਿਵੇਂ ਮੰਨ ਕੇ ਚੱਲ ਪੋ ਵੀ ਜੜੀਆਂ ਬੂਟੀਆਂ ਚ ਹੀ ਆ ਜਾਂਦਾ ਚੀਜ਼ ਉਹ ਹੱਕ ਵੀ ਖਾਂਦੀ ਹੈ ਹਾਂਜੀ ਤੇ ਮਲਾ ਵੀ ਖਾਂਦੀ ਹੈ ਹਾਂਜੀ ਤੇ ਧੂੜਾ ਵੀ ਖਾ ਜਾਂਦੀ ਹੈ ਹਾਂਜੀ ਤਤੂਰਾ ਖਾ ਨਹੀਂ ਸਕਦਾ ਕਹਿੰਦੇ ਬਹੁਤ ਨਸ਼ੇ ਵਾਲਾ ਹੁੰਦਾ ਨਾ ਹਾਂ ਹਾਂ ਉਹ ਵੀ ਖਾ ਜਾਂਦੀ ਉਹ ਵੀ ਖਾ ਜਾਂਦੀ ਆ ਤੇ ਇੱਕ ਕਹਿੰਦੇ ਨਾ ਵੀ ਦਵਾਈ ਦਾ ਜਿਹੜਾ ਕੰਮ ਕਰਦਾ ਬੱਕਰੀਆਂ ਦਾ ਜਿਹੜਾ ਦੁੱਧ ਹੁੰਦਾ ਤੇ ਸੈਲ ਵਾਲਿਆਂ ਵਾਸਤੇ ਕੀ ਮੰਨ ਲਓ ਬਹੁਤ ਜ਼ਿਆਦੇ ਰੋਗਾਂ ਵਾਸਤੇ ਇਹ ਤੰਦਰੁਸਤ ਕਰਦਾ ਤੇ ਤਨ ਜਿਗਰ ਇਹਨਾਂ ਦੀ ਵੀ ਨੇ ਜਿਹੜੇ ਮੰਨ ਲਓ ਇੰਨੇ ਆ ਨਾ ਵੀ ਮਿਹਨਤ ਮਜ਼ਦੂਰੀ ਇੰਨੀ ਕਾਰੋਬਾਰ ਇਹ ਕਰਦੇ ਨੇ ਤੇ ਅੱਛਾ ਉਧਰ ਗੱਡੀ ਵੀ ਆ ਰਹੀ ਹੈ ਉਹਨਾਂ ਨੇ ਲੰਘਣਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਲੰਘੇ ਜਾਣ ਤੋਂ ਲੰਘੇ ਜਾਣ ਤੇ ਗੱਲਾਂ ਬਾਤਾਂ ਕਰੀਆਂ ਹਾਂ ਹਾਂ ਜੀ ਕਰ ਲਓ ਗੱਲਾਂ ਬਾਤਾਂ ਬਾਪੂ ਨਾਲ ਕਰੀਆਂ ਸਾਨੂੰ ਘੈਂਟ ਲੱਗੀਆਂ ਬਾਪੂ ਦਰਸ਼ਨ ਦੇ ਨਾਲ ਵੀ ਇੱਕ ਬਾਪੂ ਦੂਸਰੇ ਸੀਗੇ ਨਾਲ ਤੇ ਉਹਨਾਂ ਨਾਲ ਵੀ ਗੱਲਾਂ ਬਾਤਾਂ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਸਾਡੀ ਤੇ ਲਾਇਕ ਕਰਿਓ ਕਮੈਂਟ ਕਰਿਓ ਸ਼ੇਅਰ ਵੀ ਕਰਿਓ ਹਨਾ ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਸਾਨੂੰ ਬਾਪੂ ਦੀਆਂ ਗੱਲਾਂ ਕਿਵੇਂ ਲੱਗੀਆਂ ਥੈਂਕ ਯੂ ਸ਼ੁਕਰੀ ਮਿਹਰਬਾਨੀ ਜਿਉਂਦੇ ਰਹੋ